ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬੰਦਾ ਕਰਦਾ ਮੇਰੇ ਵੀਰੋ? ਗੀਤ ਬੰਦ ਕਰ ਦੇ ਭਾਈ, ਗੀਤ ਬੰਦ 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 ਬੰਦ, ਕਾਪੀਰਾਈਟ ਕਾਪੀਰਾਈਟ ਆਜੂ। ਹਾਂ, ਹੋਰ ਦੱਸ ਫਿਰ ਕਿਵੇਂ ਆ ਸੱਜਣਾ?
ਵਧੀਆ।
ਤੜਕੋ ਤੜਕੇ ਆ ਕੇ ਧੱਕਾ ਹੀ ਕਰ ਗਏ ਸੀ ਮੇਰੇ ਨਾਲ ਹੈ, ਸੁੱਤੇ ਪਏ ਉੱਤੇ ਹੀ ਚੜ ਗਿਆ ਮੇਰੇ ਆ ਕੇ।
ਮੈਂ ਕਿਹਾ ਚੱਲ ਅੱਜ,
ਮੈਂ ਕਿਹਾ ਆਹ ਕਿਹਨੇ ਦੱਬਦਾ ਗਿਆ ਹੁਣ ਸਾਰੀ
ਮੈਂ ਕਿਹਾ ਪਿਆਰ ਕਰ ਲਈਏ।
ਪਿਆਰ ਕੇ ਤਾਂ ਉੱਤੇ ਚੜ ਗਿਆ ਤੇ ਸੁੱਤਾ ਪਿਆ ਉੱਤੇ ਜਾਫਲ ਕੱਟਦਾ ਮੇਰੇ ਆਉਣ ਸਾਰੇ ਨੇ ਸਿੱਧਾ ਹੀ। ਮੈਂ ਕਿਹਾ ਤੇਰੀ ਭੈਣ ਨੂੰ ਬੰਦਾ ਕਿਹੜਾ ਚੜ ਗਿਆ, ਤੜਕੋ ਤੜਕੀ ਆ ਗਿਆ ਹੈ। ਤੇ ਓਕੇ ਰਿਪੋਰਟਾਂ ਸਪੈਸ਼ਲ ਚੰਡੀਗੜ੍ਹ ਤੋਂ ਸੱਦਿਆ ਬੰਦਾ ਐ, ਇਹਦੇ ਗੂਠੇ ਲੱਗੇ ਬਿਨਾ ਸਾਡਾ ਕੰਮ ਨਹੀਂ ਸਫਲ ਹੋਣਾ ਸੀਗਾ, ਤਾਂ ਕਰਕੇ ਮਸ਼ੀਨ ਨਹੀਂ ਚੱਲਦੀ।
ਜਿੰਮ ਵਾਲੇ ਅੰਗੂਠਾ ਲਾਉਣ। ਮਸ਼ੀਨ ਨਹੀਂ ਚੱਲਦੀ। ਬਾਕੀ ਮੈਨੂੰ ਕੌਣ ਕੌਣ ਜਾਣਦਾ, ਸਪੋ ਮੈਸੇਜ ਕਰਕੇ ਦੱਸੋ।
ਕਮੈਂਟਾਂ 'ਚ ਦੱਸ ਦਿਓ ਕਿਹੜਾ ਕਿਹੜਾ ਜਾਣਦਾ ਆਪਣੇ ਹਨਾ ਕੋਚ ਸਾਹਿਬ ਨੂੰ। ਗੱਲ ਖਤਮ, ਸਿੱਧਾ ਹੀ ਹਿਸਾਬ ਹੈ। ਹੁਣ ਖਿਡਾਰੀ ਸੀਨੀਅਰ ਬਣ ਗਿਆ, ਚੰਡੀਗੜ੍ਹ ਦੀ ਗੇਮ ਗੂਮ ਸਿੱਖਿਆ, ਉਧਰ ਰਹਿ ਗਏ ਬਾਹਰ ਇਹ ਆਲੂ ਘਰੇ ਵਾਲੀ।
ਆਲੂ ਹਰੇ ਵਾਲੀ, ਆਲੂ ਹਰੇ ਵਾਲੀ ਦੱਸਣੀ ਨਹੀਂ ਹੈ, ਲੀਕ ਹੋ ਜੂਗੀ।
ਠੀਕ ਹੈ। ਨਹੀਂ ਨਹੀਂ, ਦੱਸ ਦੇਣੀ ਆਪਾਂ। ਇਹ ਬਾਬੇ ਉੱਠ ਖੜਿਆ ਨਾ, ਉੱਠਾ ਤਾਂ ਬਹੁਤ ਟਾਈਮ ਦਾ ਨਹੀਂ ਆ ਕੇ ਠਾਇਆ ਹੈਗਾ, ਤੁਹਾਨੂੰ ਦੱਸੇ ਅਮਾਉਂਟ ਸਾਰ ਹਨਾ, ਜਿਹੜੀ ਆਈਟਮ ਲਾਈ ਹੈ ਅੱਠ ਉੱਠ ਵਜੇ ਜਾ ਕੇ ਠਾਤਾ ਹੈ ਟਾਈਮ ਨਾਲ ਹੀ। ਹਾਂਜੀ ਮੇਰੇ ਵੀਰੋ, ਚੱਕ ਉਹ ਵਾਲੀ ਗੱਡੀ ਦੇ ਕੱਪੜੇ ਪਾ ਕੇ ਮੈਂ ਇੱਥੇ ਜਾ ਕੇ ਆਉਣਾ, ਮੈਂ ਆ ਫਿਰ ਦੱਸੂਗਾ। ਆ ਗਏ ਜੀ ਘਰੇ, ਲਗਭਗ ਉਹਦਾ ਆਖਣ ਨੂੰ ਦਿਨ ਨਹੀਂ ਅੱਜ ਛਿਪਿਆ ਤਾਂ ਨਹੀਂ ਵੈਸੇ ਦਿਨ, ਪਰ ਦੁਪਹਿਰਾ ਹੋ ਗਿਆ ਭਾਈ, ਇੱਕ ਵੱਜ ਗਿਆ, ਇੱਕ ਦੋ ਵੱਜ ਗਏ। ਤੜਕੇ ਦੇ ਘਰੋਂ ਨਿਕਲਿਆ ਭੁੱਖੇ ਤੇ ਆਏ। ਇੱਕ ਮਿੰਟ ਰੁਕ, ਤਾਂ ਇਹਨੂੰ ਬੰਦ ਕਰਾਂ ਮੈਂ, ਠੀਕ ਹੈ ਕਿ ਨਹੀਂ? ਤੇ ਬਸ ਹੁਣ ਫੋਨ ਫਾਨ ਚਾਰਜ ਲਾ ਕੇ ਰੋਟੀ ਰੋਟੀ ਖਾ ਕੇ ਉਦੋਂ ਬਾਅਦ ਕਰਦੇ ਹਾਂ। ਸੱਚ ਕੋਈ ਭਰਾ ਵੀ ਮਿਲਣਾ ਸੀ, ਉਸ ਬਾਰੇ ਵੀ ਗੱਲ ਕਰਨੀ ਆ। ਇੱਕ ਬਈ ਬਾਜੀ ਬਾਰੇ ਖਾਸ ਗੱਲ ਕਰਨੀ ਆ ਤੁਹਾਡੇ ਨਾਲ ਆਪਾਂ ਹਨਾ। ਪਹਿਲਾਂ ਇੱਕ ਮਿੰਟ ਮੈਂ ਕੀ ਚੱਕ ਕੇ ਉਹ ਖੋਲਾਂ ਕਿ ਇਹਨਾਂ ਗੋਲਾਂ ਕਾਹਦੋਂ ਪਾਈਆਂ ਵਿੱਚ ਓਏ। ਉਹ ਫੋਨ ਵਗੈਰਾ ਕਰ ਲਿਆ ਚਾਰਜ ਭਾਈ, ਤੇ ਬੱਚਾ ਵੀ ਆਪਣਾ ਮੋਹ ਕਰਨ ਲੱਗ ਗਿਆ ਹੁਣ। ਦੇਖੋ ਆਉਂਦਾ ਕੋਲੇ। ਹਾਂ ਪੁੱਤ, ਆਇਆ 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 ਪੁੱਤ। ਚਲੋ ਬੱਚੇ ਨਾਲ ਪੰਗੇ ਬਾਅਦ ਚ ਲਵਾਂਗੇ। ਇੱਕ ਤਾਂ ਬੱਚੇ ਦੇਖਾਂ ਜਿਹੜੇ ਆਂਡਿਆਂ ਚੋਂ ਨਿਕਲਣ ਵਾਲੇ ਸੀ ਬ్రో, ਠੀਕ ਹੈ। ਇੱਕ ਕਬੂਤਰਾਂ ਨੂੰ ਮੈਨੂੰ ਲੱਗਦਾ ਆਪਾਂ ਕੱਲ੍ਹ ਦਵਾਈ ਨਹੀਂ ਦਿੱਤੀ ਨਾ, ਦੇਸੀ ਦਵਾਈ, ਦੱਸਿਓ ਮੈਨੂੰ ਸ਼ਾਇਦ ਹਨਾ, ਉਹ ਅੱਜ ਦੇ ਦਿੰਦੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਇੱਕ ਮੇਨ ਗੱਲ ਆਪਾਂ ਕਰਨੀ ਸੀ ਬਾਜੀ ਤੇ ਬਈ, ਭਰਾ ਬਣੇ ਮਿਹਨਤੀ ਹੈ ਹਨਾ ਬਾਈ ਬਣੇ, ਜੇ ਤੁਸੀਂ ਵੀ ਕਬੂਤਰਬਾਜ਼ ਹੋ ਅਕਸਰ ਹਨਾ ਯਾਰ, ਆਪਾਂ ਵੀ ਕਬੂਤਰਬਾਜ਼ ਆ ਨਾ, ਕਬੂਤਰਾਂ ਦੇ ਸ਼ੌਂਕੀ ਆ ਆਪਾਂ ਬੰਦੇ, ਤੇ ਆਪਾਂ ਨੂੰ ਪਤਾ ਆਪਣੀ ਖੇਡ ਬਾਰੇ, ਕਿਸੇ ਅਣਜਾਣ ਬੰਦੇ ਨੂੰ ਆਪਣੀ ਖੇਡ ਦਾ ਨਹੀਂ ਪਤਾ। ਬਾਈ ਬਣੇ ਸਿਫਾਰਸ਼ਾਂ ਨਾ ਪਾਓ ਭਰਾ ਬਣੇ, ਮਿਹਨਤ ਦੀ ਗੱਲ ਆ ਹਨਾ। ਸਾਡੇ ਪਿੰਡ ਵਾਲਿਆਂ ਨੂੰ ਫੋਨ ਕਰ ਕਰਕੇ ਕਿਸੇ ਨੂੰ ਵੀ, ਸਾਡੇ ਘਰਾਂ ਚੋਂ ਸਾਡੇ ਸਕਿਆਂ ਨੂੰ ਜਾਂ ਕਿਸੇ ਨੂੰ ਵੀ ਵੀ ਬਾਈ ਸਾਡਾ ਕਬੂਤਰ ਐਂਟਰ ਕਰਾ ਦੇ, ਸਾਡਾ ਕਬੂਤਰ ਕੋਈ ਚੱਕਰ ਕੇ, ਆਪਾਂ ਨੂੰ ਤਾਂ ਪਤਾ ਬਾਈ ਹੁਣ ਜਦੋਂ ਇੱਕ ਐਂਟਰ ਹੋ ਗਏ, ਹੁਣ ਇਦੋਂ ਵੱਧ ਨਹੀਂ ਕਰਾ ਸਕਦੇ ਭਰਾਵੋ, ਕਿੰਨੇ ਕੁ ਐਂਟਰ ਕਰਾਵਾਂਗੇ ਅਸੀਂ।
ਫਿਰ ਤੁਸੀਂ ਜਿਹੜਾ ਸਾਡੇ ਪਿੰਡ ਦਾ ਬੰਦਾ ਕਿਸੇ ਨੂੰ ਵੀ ਤੇ ਵੀ ਲਾ ਲਓ, ਜੇ ਸਾਨੂੰ ਪਿੰਡ ਦੇ ਬੰਦੇ ਨੂੰ ਅਸੀਂ ਫੋਨ ਕੀਤਾ, ਉਹਨੂੰ ਕੁਝ ਕਬੂਤਰਾਂ ਦਾ ਪਤਾ ਨਹੀਂ, ਉਹਨੇ ਚੱਕ ਕੇ ਸਾਨੂੰ ਫੋਨ ਲਾ ਕੇ ਕਹਿ ਦੇਣਾ ਵੀ ਬਈ ਸਾਨੂੰ ਨਹੀਂ ਪਤਾ, ਰਿਸ਼ਤੇਦਾਰ ਆ ਸਾਡਾ ਤਾਂ ਕਰੋ ਹੀ ਕਰੋ, ਹਨਾ। ਅਗਲਾ ਦਬਾਅ ਪਾਉਂਦਾ ਯਾਰ ਵੀ ਸਾਡਾ ਕਬੂਤਰ ਛਡਾਉਣਾ ਹੀ ਛਡਾਉਣਾ ਤੁਸੀਂ, ਗੱਲ ਮੁੱਕੀ। ਉਹਨਾਂ ਨੂੰ ਇਹ ਚੀਜ਼ ਦਾ ਨਹੀਂ ਪਤਾ, ਐਵੇਂ ਤੁਸੀਂ ਕਿਉਂ ਬਾਈ ਬਣੇ ਉਹ ਵਿਗਾੜ ਵਾਲਾ ਕੰਮ ਕਰਦੇ ਹੋ, ਹਨਾ। ਬਾਈ ਬਣੇ ਬਾਜੀ ਵਧੀਆ ਕਰਾ ਲੈਂਦੇ ਹੋ, ਮਿਹਨਤ ਹੈ ਭਰਾ ਬਣੇ, ਅੱਗੇ ਦੇ ਕੇ ਸਿਫਾਰਸ਼ਾਂ ਨਾ ਪਾਓ ਭਰਾ ਬਣੇ, ਕਬੂਤਰ ਪੂਰੇ ਹੋ ਗਏ ਬਾਈ ਬਣੇ, ਸਮਝ ਜੋ ਭਰਾ ਹਨਾ ਮੇਰੇ ਵੀ ਕੀ ਫਾਇਦਾ ਇਹ ਗੱਲਾਂ 'ਚ। ਕੋਈ ਗੱਲ ਨਹੀਂ, ਜੇ ਤੁਹਾਨੂੰ ਬਾਹਲੇ ਚੱਕਰ ਹੈ ਸਾਨੂੰ ਇੱਕ ਬਾਜੀ ਕਰਾ ਲੈਣ ਦਿਓ, ਅਸੀਂ ਇੱਕ ਬਾਜੀ ਹੋਰ ਕਰਾ ਦਿਆਂਗੇ, ਜਿਹੜੇ ਭਰਾ ਰਹਿ ਗਏ ਉਹਨਾਂ ਦੇ ਕਬੂਤਰ ਦੂਜੀ ਬਾਜੀ 'ਚ ਛਡਾ ਦਾਂਗੇ, ਹਨਾ। ਤੇ ਥੋੜਾ ਜਿਹਾ ਸਮਝੋ ਗੱਲ ਨੂੰ। ਚੱਲ ਸਾਰਾ ਪਿੰਡ ਆ ਯਾਰ ਆਪਣੇ ਤਾਂ, ਸਾਰੇ ਚਾਚੇ ਤਾਏ ਆ, ਸਾਰੇ ਸਗੇ ਆ, ਪਿੰਡ 'ਚ ਬਣਾ ਕੇ ਰੱਖੋ, ਆਪਾਂ ਤਾਂ ਇਹ ਕਹਿੰਦੇ ਆ। ਪਿੰਡ 'ਚ ਆਪਣੀ ਬਣੀ ਵੀ ਹੋਈ ਆ, ਸੋਨੂੰ ਵੀ ਪਤਾ, ਪਿੰਡ 'ਚ ਵੀ ਆ ਕੇ ਪੁੱਛ ਲਓ, ਵਧੀਆ ਬਣੀ ਆ, ਵਧੀਆ ਮਾਣ ਇੱਜ਼ਤ ਕਰਦੇ ਆ ਜਿੰਨੇ ਬੰਦੇ ਆਪਾਂ ਨੂੰ ਜਾਣਦੇ ਆ। ਤੇ ਉਹਨਾਂ ਨੂੰ ਅਸੀਂ ਜਵਾਬ ਦਿੰਦੇ ਚੰਗੇ ਨਹੀਂ ਲੱਗਦੇ, ਹਨਾ, ਕਿਉਂ ਸਾਡੇ ਵੱਡੇ ਆ ਉਹ ਉਮਰ 'ਚ, ਹਨਾ, ਸੀਨੀਅਰ ਆ। ਅਸੀਂ ਜਵਾਬ ਦਿੱਤਾ ਔਖਾ ਮੁੜ ਕੇ, ਤੇ ਇੰਨੇ ਕਬੂਤਰ ਵੀ ਨਹੀਂ ਐਂਟਰ ਹੋਣੇ ਤੇ ਕੰਮ ਗਲਤ ਹੋ ਜਾਊਗਾ ਕਿ ਨਹੀਂ, ਤਾਂ ਕਰਕੇ। ਤੇ ਚਲੋ ਕੋਈ ਚੱਕਰ ਨਹੀਂ, ਪਹਿਲਾਂ ਮੈਂ ਰੋਟੀ ਖਾਇਆ ਬਈ ਘਰੇ ਆ ਕੇ, ਹਨਾ। ਤੇ ਇੱਕ ਗੱਲ ਹੋਰ ਸੱਚ ਬਈ, ਇੱਕ ਥੋੜੀ ਜਿਹੀ ਫਰਮਾਇਸ਼ ਹੋਰ ਆ, ਹਨਾ ਭਰਾ ਆਪਣੇ, ਜੇ ਕਿਸੇ ਦੀ ਨਿਗਾਹ 'ਚ ਕੋਈ ਟੀਚਰ ਹੋਵੇ, ਹਨਾ, ਟੀਚਰ ਮਤਲਬ ਟੀਚਰ ਤੋਂ ਭਾਵ ਅਸਾਈਨਮੈਂਟਾਂ ਪੂਰੀਆਂ ਕਰਾਉਣੀਆਂ, ਥੋੜਾ ਹਾਈ ਲੈਵਲ ਦਾ ਹੋਵੇ, ਹਨਾ, ਅਸਾਈਨਮੈਂਟਾਂ ਵਗੈਰਾ ਬਣਾਉਣੀਆਂ ਆਉਂਦੀਆਂ ਹੋਣ, ਸਾਰਾ ਕੁਝ ਕੁਐਸਚਨ ਵਗੈਰਾ ਉਹ ਆਨਸਰ ਸਾਰਾ ਕੁਝ ਪਤਾ ਹੋਵੇ। ਤੇ ਜੇ ਕੋਈ ਹੋਇਆ ਧਿਆਨ 'ਚ ਮੈਨੂੰ ਬਾਈ ਨੇ ਫੋਨ ਫਾਨ ਲਾਇਓ, ਹਨਾ, ਜਾਂ ਮੈਸੇਜ ਕਰੋ, ਇੰਨਾ ਕੁ ਹੱਲ ਜ਼ਰੂਰ ਕਰਿਓ, ਆਪਾਂ ਅਸਾਈਨਮੈਂਟਾਂ ਜਾਂ ਪੂਰੀਆਂ ਕਰਾਉਣੀਆਂ, ਆਪਣਾ ਗਾਂਹ ਤੋਂ ਫਰਮਾਇਸ਼ ਹੈ ਜੇ ਕੋਈ ਖਾਸ, ਹਨਾ, ਮਿੱਤਰ ਪਿਆਰਾ ਕਹਿ ਲਓ, ਕੁਝ ਵੀ ਕਹਿ ਲਓ, ਤਾਂ ਕਰਕੇ ਇੱਕ ਉਹ ਚੀਜ਼। ਇੱਕ ਸੱਚ ਆਪਾਂ ਹੋਰ ਕੰਮ ਕਰਨਾ ਜ਼ਰੂਰੀ, ਇੱਕ ਮੱਛੀਆਂ ਲਿਆਉਣੀਆਂ ਆਪਾਂ, ਮੱਛੀਆਂ ਉਹ ਨਹੀਂ ਦੂਜੀਆਂ ਛੱਪੜ ਵਾਲੀਆਂ ਵੱਡੀਆਂ ਵੱਡੀਆਂ, ਉਹ ਛੋਟਾ ਜਿਹਾ ਨਹੀਂ ਉਹ ਕੰਚ ਦੇ ਇੱਕ ਉਹ ਘਰ ਜਿਹਾ ਬਣਿਆ ਹੁੰਦਾ ਉਹਨਾਂ ਦਾ, ਉਹਦੇ 'ਚ ਰੰਗ ਬਰੰਗਾਂ ਜਿਹੀਆਂ, ਇੱਕ ਉਹ ਵੀ ਲਿਆਉਣੀਆਂ ਹਜੇ। ਇੱਕ ਬਾਬੇ ਉਹ ਬਕਤਾਂ ਵੀ ਲਿਆਉਣੀਆਂ, ਡਕਸ ਉਹ ਵੀ ਲੈ ਕੇ ਆਉਣੀਆਂ, ਡੀ ਯੂ ਕੇ ਐਸ ਉਹ ਵਾਲੀਆਂ, ਹਨਾ। ਆ ਨਹੀਂ ਐਂ ਤਾਂ ਗਲਤ ਹੋ ਗਿਆ, ਡੀ ਯੂ ਸੀ ਕੇ ਹੁੰਦਾ ਸ਼ਾਇਦ, ਹਨਾ, ਡੀ ਯੂ ਸੀ ਕੇ ਐਸ ਸ਼ਾਇਦ, ਬਾਕੀ ਕੋਈ ਨਾ ਐਡਿਟ ਕਰ ਦੂਗਾ ਆਪੇ ਤੇ ਸਹੀ ਹੋਇਆ ਕੰਮ। ਆਹ ਕੰਮ ਕਰਨੇ ਆ ਬਾਬੇ, ਠੀਕ ਹੈ। ਤੇ ਚਲੋ ਬੱਕ ਤਾਂ ਬੁੱਕ ਤਾਂ ਉਹਦਾ ਸਾਰਾ ਕੁਝ ਭਾਲ ਲਿਆਉਂਗਾ, ਥੋੜਾ ਟੀਚਰ ਵਾਲਾ ਹੱਲ ਕਰਿਓ, ਹਨਾ, ਕੋਈ ਵਧੀਆ ਹੱਲ ਲੈਵਲ ਦਾ ਟੀਚਰ ਕੋਈ ਵੀਡੀਓ ਦੇਖਦਾ ਹੋਇਆ ਆਪਣੀ ਜਾਂ ਕੋਈ ਹੋਰ, ਹਨਾ, ਅਸਾਈਨਮੈਂਟਾਂ ਵਗੈਰਾ ਪੂਰੀਆਂ ਕਰਾਉਣਾ, ਕਾਲਜ ਕਾਲਜ ਲੈਵਲ ਦਾ ਕੰਮ ਹੈ, ਸਿੱਧਾ ਹਿਸਾਬ ਕਿਤਾਬ ਹੈ ਯਾਰ, ਮੁੱਕਦੀ ਗੱਲ ਇਹ। ਆ ਗਏ ਜੀ ਇੱਧਰ ਇੱਧਰਲੇ ਘਰੇ। ਓ ਮਾਈ ਗॉड, ਵਾਓ ਬਿਊਟੀਫੁਲ। ਲੌਕ ਲਾ ਕੇ ਚਾਬੀ ਅੰਦਰ ਭੁੱਲ ਗਿਆ, ਪਤਾ ਨਹੀਂ ਅੰਦਰ ਭੁੱਲ ਗਿਆ ਕਿ ਘਰੇ ਭੁੱਲਿਆ ਯਾਰ। ਇੱਕ ਮਿੰਟ ਵਾਪਸ ਜਾਣ ਕੋਈ, ਪਰ ਮੈਨੂੰ ਚਾਬੀਆਂ ਚੂਬੀਆਂ ਚੱਕ ਕੇ ਲਿਆਉਣ ਦਿਓ ਯਾਰ। ਹਾਂਜੀ ਬਾਬਿਓ, ਆ ਗਏ ਇੱਧਰਲੇ ਘਰੇ ਬਈ, ਲਿਆਂਦੀ ਚਾਬੀ, ਖੋਲ ਲਿਆ ਤਾਲਾ। ਸੀਰੀ ਨੇ ਲਹੂ ਪੀਤਾ, ਉਹੀ ਬਿਨਾਂ ਗੱਲ ਤੋਂ ਆਪਦੀ ਮਰਜ਼ੀ ਨਾਲ ਹੀ ਫੋਨ ਲਾ ਦਿੰਦੀ ਹੈ। ਤੇ ਇੱਕ ਗੱਲ ਤੁਹਾਡੇ ਨਾਲ ਕਰਨਾ ਹੀ ਰਹਿ ਗਈ ਸੀ ਬਈ, ਵੀ ਅੱਜ ਕੋਈ ਭਰਾ ਆਏ ਸੀਗੇ ਮਿਲਣ ਲੁਧਿਆਣੇ ਤੋਂ, ਹਨਾ, ਤੇ ਉਦੋਂ ਆਪਾਂ ਹੈ ਨਹੀਂ ਸੀ ਘਰੇ, ਤੇ ਤਾਂ ਕਰਕੇ ਬਾਈ ਬਣੇ ਹਨਾ ਵੀ ਤੁਹਾਨੂੰ ਪਤਾ ਯਾਰ ਹਨਾ, ਜਿੰਨੇ ਵੀ ਭਰਾ ਮਿਲਣ ਆਉਂਦੇ ਰਹਿੰਦੇ ਆ, ਕੋਈ ਦਿੱਕਤ ਨਹੀਂ ਹਨਾ, ਆਪਾਂ ਘਰੇ ਹੁੰਨੇ ਆ, ਵਧੀਆ ਸਭ ਨੂੰ ਬਹਾਉਣੇ ਆ, ਚਾਹ ਪਾਣੀ ਸਭ ਦਾ ਮਾਣ ਤਾਣ ਕਰਦੇ ਆ। ਪਰ ਰੌਲਾ ਐ ਹੁੰਦਾ ਬਾਈ ਨਾ, ਮੈਂ ਮੈਨੂੰ ਮਾੜਾ ਮੋਟਾ ਫੋਨ ਲਾ ਕੇ ਆਇਆ ਕਰੋ ਜਿਹੜੇ ਵੀ ਭਰਾ ਨੇ ਆਉਣਾ ਹੁੰਦਾ। ਜਿਵੇਂ ਅੱਜ ਉਹਨਾਂ ਨਾਲ ਹੋਈ ਐ, ਮੈਂ ਜਾ ਵੜਿਆ ਕੰਮ ਮਲੋਟ, ਤੁਹਾਨੂੰ ਪਤਾ ਮੈਂ ਦਸ ਵਜੇ ਦਾ ਗਿਆ, ਮੈਂ ਦੋ ਵਜੇ ਮੁੜ ਕੇ ਆਇਆ। ਤੇ ਉਹ ਜਦੋਂ ਮੈਂ ਗਿਆ, ਉਹ ਮੈਂ ਰਾਹ 'ਚ ਹੀ ਸੀਗਾ, ਮੈਨੂੰ ਉਦੋਂ ਹੀ ਫੋਨ ਲਾਤਾ ਉਹਨਾਂ ਨੇ ਹਨਾ। ਤੇ ਉਦੋਂ ਹਜੇ ਮੈਂ ਜਾਈ ਜਾਂਦਾ ਸੀਗਾ। ਤੁਸੀਂ ਆਪ ਦੇਖ ਲਓ, ਮੈਂ ਹੁਣ ਆਪਦੇ ਕੰਮ ਵੀ ਤਾਂ ਜਾਣਾ ਹੀ ਹੈ ਨਾ ਭਰਾ ਮੇਰੇ ਹਨਾ। ਤੇ ਆਖੇ ਬਈ ਅਸੀਂ ਲੁਧਿਆਣੇ ਤੋਂ ਆਏ ਆ, ਤੇ ਤਾਂ ਕਰਕੇ ਫਿਰ ਮੈਂ ਕਿਹਾ ਵੀ ਬਈ ਮੈਨੂੰ ਟਾਈਮ ਲੱਗ ਜੂ, ਸਿੱਧੀ ਗੱਲ ਆ ਨਾ। ਘੰਟਾ ਤਾਂ ਮੈਂ ਹੀ ਕਹਿਤਾ ਸੀਗਾ, ਮੈਨੂੰ ਟਾਈਮ ਦੋ ਘੰਟੇ ਲੱਗ ਗਏ, ਦੋ ਤਿੰਨ ਘੰਟੇ ਮੈਨੂੰ ਮੈਂ ਮੈਨੂੰ ਟਾਈਮ ਲੱਗ ਜੂ ਹਨਾ। ਤੇ ਤੁਸੀਂ ਆਪਦਾ ਦੇਖ ਲਓ ਵੀ ਬੈਠਣਾ ਤਾਂ ਫਿਰ ਬਹਿ ਜਾਓ, ਇੰਨਾ ਟਾਈਮ ਤਾਂ ਬੈਠਾ ਵੀ ਨਹੀਂ ਆਉਂਦਾ ਯਾਰ। ਤਾਂ ਕਰਕੇ ਬਾਈ ਬਣੇ ਘਰੇ ਘੁਰੇ ਨਹੀਂ ਹੁੰਦਾ ਕਈ ਕਈ ਵਾਰੀ ਹਨਾ ਮੈਂ, ਤੇ ਜਦੋਂ ਕਿਸੇ ਭਰਾ ਨੇ ਆਉਣਾ ਹੁੰਦਾ ਤੇ ਬਾਈ ਬਣੇ ਫੋਨ ਲਾਜ਼ਮੀ ਲਾ ਕੇ ਆਇਆ ਕਰੋ ਭਰਾ ਬਣੇ ਹਨਾ। ਐਵੇਂ ਯਾਰ ਮੁੜ ਕੇ ਹੁਣ ਉਹ ਭਰਾ ਵੀ ਮੁੜ ਗਏ, ਮੈਂ ਉਹ ਤਾਂ ਦਮਣੀ ਨੂੰ ਭੇਜਤਾ ਸੀ, ਦਮਣੀ ਨੇ ਬਹਾ ਵੀ ਲਏ ਸੀ ਅੰਦਰ ਤੇ ਚੱਲ ਪਾਣੀ ਪੂਣੀ ਫੜਾਇਆ ਹਨਾ, ਤੇ ਉਦੋਂ ਬਾਅਦ ਉਹ ਚੱਲ ਗਿਆ ਆਪਦਾ ਹਨਾ। ਵੀ ਐਵੇਂ ਮੰਨ ਕੇ ਨਾਲੇ ਤੁਹਾਡੀ ਭਕਾਈ ਹੁੰਦੀ ਐ ਕਿ ਨਹੀਂ, ਨਾਲੇ ਤੁਸੀਂ ਖੱਜਲ ਹੁੰਦੇ ਹੋ। ਤੇ ਉਦੋਂ ਚੰਗਾ ਇੱਕ ਵਾਰੀ ਮੈਨੂੰ ਫੋਨ ਕਰ ਲਿਆ ਕਰੋ ਵੀ ਬਾਈ ਤੂੰ ਘਰੇ ਹੈਗਾ, ਅਸੀਂ ਆਉਣੇ ਆ। ਜੇ ਮੈਂ ਘਰੇ ਹੁੰਨਾ ਤਾਂ ਤੁਹਾਨੂੰ ਪਤਾ ਹੀ ਮੈਂ ਕਹਿ ਦੇਣਾ ਹਾਂ ਬਈ ਆ ਜਾਓ। ਫਿਰ ਅਕਸਰ ਕੰਮ ਤੁਹਾਨੂੰ ਪਤਾ ਹੈ, ਕੰਮ ਵੀ ਜ਼ਰੂਰੀ ਆ ਬਾਬੇ ਫਿਰ ਹਨਾ ਕਿ ਨਹੀਂ। ਕਹਿੰਦੇ ਕੌਣ ਆ ਗਿਆ ਮੇਰੇ ਵੀਰੋ? ਚੋਬਰ ਆ ਗਿਆ ਜੀ, ਗੈਂਗ ਬੈਂਗ ਲੀਡਰ। ਹੋਰ ਦੱਸ ਮੁੰਡਿਆ ਕਿਵੇਂ ਆ? ਸਤਿ ਸ੍ਰੀ ਅਕਾਲ। ਕਿੱਧਰੋਂ ਆਇਆ?
ਘਰੋਂ।
ਸਕੂਲ ਗਿਆ ਸੀ?
ਹਾਂ।
ਅੱਜ ਤਾਂ ਨਹੀਂ ਕਿਸੇ ਨੇ ਕੁਝ ਆਖਿਆ?
ਕਿਵੇਂ?
ਕੋਈ ਮੈਡਮ ਮਾਸਟਰ ਨਾਲ ਕੋਈ ਹੋਈ ਹੋਵੇ ਲੜਾਈ ਕੋਈ ਮਾੜੀ ਮੋਟੀ?
ਮੈਂ ਮਾਸਟਰ ਨਾਲ ਨਹੀਂ।
ਨਹੀਂ ਹੁੰਦੀ। ਲਓ ਜੀ, ਤੇ ਇਧਰ ਆਪਣੇ ਕਬੂਤਰਾਂ ਨੂੰ ਦੇਸੀ ਦਵਾਈ ਦੇ ਕੇ ਲਿਆ ਭਾਈ ਚੱਕ ਕੇ ਮੁੰਡਿਆ ਓਏ ਦਵਾਈ। ਇਹ ਤੋਂ ਬਾਅਦ ਕੀ ਕਰਨਾ ਹੈ, ਜਿਹੜੇ ਦੂਜੇ ਕਬੂਤਰਾਂ ਨੂੰ ਦਿੰਦੇ ਆ ਨਾਰਮਲ, ਉਹਨਾਂ ਦੀ ਦਵਾਈ ਕਰਕੇ ਬੰਦ, ਓਨਲੀ ਦੋ ਕਬੂਤਰਾਂ ਨੂੰ ਜਿਨ੍ਹਾਂ ਨੂੰ ਲੋੜ ਹੈ ਉਹਨਾਂ ਨੂੰ ਹੀ ਦੇਣੀ ਹੈ ਸਿਰਫ ਆਪਾਂ, ਠੀਕ ਹੈ?
ਜੇ ਸੱਟਾਂ ਲੱਗੀਆਂ ਹੋਣ, ਗਲਤੀ ਹੋਵੇ, ਫਿਰ ਲੈ ਸਕਦੇ।
ਹੈਂ ਲਓ ਭਾਈ ਪਹਿਲੀ ਕਬੂਤਰੀ ਸਿੱਟੀ ਅੰਦਰ ਗੋਲੀ ਤੇ ਛੱਡਦੀ ਪਿੰਜਰੇ। ਲਓ ਜੀ, ਤੇ ਲਾਸਟ ਕਬੂਤਰ ਨੂੰ ਵੀ ਦੇ ਚਾਰ। ਲਓ ਜੀ, ਤੇ ਇੱਧਰ ਇੱਕ ਕਬੂਤਰੀ ਨੂੰ ਤਾਂ ਦੇ ਦਿੱਤੀ ਵੀ ਦਵਾਈ, ਤੇ ਜਿਹੜੀ ਦੂਜੀ ਰਹਿ ਗਈ ਮੇਨ ਕਬੂਤਰੀ ਵੱਡੀ ਕਾਲੀਆਂ ਜਵਾੜੀਆਂ ਵਾਲੀ, ਤੇ ਇਹਦੇ ਵੀ ਸਿੱਟ ਦੇ ਅੰਦਰ ਜੀਵਨ ਕੀ ਗੋਲੀ। ਓਕੇ ਹੋ ਗਈ ਰਿਪੋਰਟ। ਤੇ ਇਧਰਲੇ ਖੁੱਡਿਆਂ ਨੂੰ ਵੀ ਦੇ ਦਿੱਤੀ ਭਾਈ ਦਵਾਈ। ਲਾਸਟ ਕਬੂਤਰ ਚੱਲ ਬਈ। ਇਹ ਜਿਹੜਾ ਆਪਾਂ ਨੂੰ ਉਹ ਲੱਗਦਾ ਨਾ ਵੀ ਕੋਈ ਮਾੜਾ ਮੋਟਾ ਢਿੱਲਾ ਆ ਜਾਂ ਕਰੰਟ ਜਾਂ ਹੈ ਨਹੀਂ, ਤੇ ਉਹਨੂੰ ਆਪਾਂ ਦੇ ਦਿੰਦੇ ਹੁੰਦੇ ਦੇਖ ਕੇ ਥੋੜਾ ਜਿਹਾ ਜਾਨ ਜੀ ਹੋ ਜੂ, ਗਰਮ ਜਿਹਾ ਹੋ ਜੂ। ਮਾੜਾ ਡੱਬਾ ਚੱਕੋ ਆਪਣਾ ਖੋਲ ਵੀ ਤਾਂ ਲੈਣਾ ਮੈਂ, ਇੱਕ ਮਿੰਟ ਇੱਧਰ ਰੱਖ। ਇਧਰ ਇਹ ਖੁੱਡਾਂ ਨੂੰ ਦੇ ਲਗੇ। ਲਓ ਫੜ ਕੇ ਰੱਖੋ ਜੀ, ਹਾਂ ਐਂ ਕਰਕੇ ਇੱਕ ਵੱਡੀ ਛੱਟ ਕੇ ਇਹਦੇ ਅੰਦਰ ਕੀ ਆਂਡੇ ਉਂਡੇ ਲਵਾ ਲਏ, ਉਹ ਤਾਂ ਲਵਾਉਂਦਾ ਨਹੀਂ ਇਹ। ਚੱਲ ਬੇਬੀ ਪਾ ਦੇਗਾ ਜਾਂ ਫਿਰ ਦੋ ਆਂਡੇ ਮਰਾ ਥੱਲੇ ਕਬੂਤਰ ਠਾ ਪੜਾਕਾ। ਚੱਲ ਬਈ ਓਕੇ ਜੀ ਰਿਪੋਰਟਾਂ। ਦਵਾਈ ਬੂਟੀ ਦਿੱਤੀ ਦੇ, ਬੱਚੇ ਵੀ ਦੇਖ ਲਏ। ਬੱਚੇ ਆ ਖੜ ਜਾ ਇੱਕ ਮਿੰਟ, ਕਿਹੜੀ ਜੋੜੀ ਨੇ ਕੱਢੇ ਆ? ਹਾਂ ਠੀਕ ਆ, ਇਧਰ ਆ ਮਾੜਾ ਜਿਹਾ ਬਈ। ਆਹ ਖੁੱਡੇ ਚੋਂ ਆਹ ਦੋ ਤਾਂ ਨਵੀਆਂ ਜੋੜੀਆਂ ਨੇ ਅੰਡੇ ਤੇ, ਇੱਕ ਤਾਂ ਇਹ ਉਹ ਵਾਲੀ ਠੀਕ ਹੈ, ਇੱਕ ਉਹ ਤਾਂ ਵਾਲੀ ਇੱਧਰਲੇ ਪਾਸੇ ਵਾਲੀ ਆ ਆਹ, ਠੀਕ ਹੈ ਕਿ ਨਹੀਂ? ਇਹ ਦੋਵੇਂ ਜੋੜੀਆਂ ਨੇ ਆਂਡੇ ਹੁਣ ਧਰਿਆ, ਹੋ ਕਲੀ ਪੁਰਾਣੀ ਜੋੜੀ ਰਹਿ ਗਈ ਸੀ ਉਹ, ਤੇ ਉਹ ਇਹਦਾ ਇੱਕ ਆਂਡਾ ਖਰਾਬ ਹੈ ਤੇ ਇੱਕ ਆਂਡੇ ਚੋਂ ਬੱਚਾ ਨਿਕਲਣ ਵਾਲਾ ਉਹਦੇ। ਤੇ ਬਾਕੀ ਇਧਰੋਂ ਤਾਂ ਕੱਢ ਹੀ ਲਏ ਸਾਰੀਆਂ ਨੇ ਲਗਭਗ ਯਾਰ। ਇਧਰੋਂ ਤਾਂ ਤੁਹਾਨੂੰ ਮੈਂ ਦੱਸ ਦਿੰਦਾ, ਰੱਤੀ ਨੇ ਕੱਢ ਲਏ, ਕਾਲੀ ਨੇ ਕੱਢ ਲਏ, ਤੇ ਛਾ ਛਾਹ ਅੱਖਾਂ ਚੋਂ ਕੱਢ ਲਏ, ਰੱਤੀ ਦੀ ਮਾਂ ਪਿਓ ਨੇ ਵੀ ਕੱਢ ਲਏ, ਤੇ ਆ ਥੱਲੋਂ ਕਾਲੀ ਦੇ ਭਰਾ ਦੇ ਰਹਿ ਗਏ ਨਿਕਲਣ ਵਾਲੇ ਬਸ। ਤੇ ਇਧਰ ਇੱਕ ਹੋ ਜੁੜੀ ਦੇ ਆਂਡੇ ਨਵੇਂ ਧਰਿਆ ਹਜੇ, ਥੱਲੜੀ ਨੇ ਜਿਹੜੀ ਥੱਲੇ ਆ ਇਧਰਲੇ ਪਾਸੇ ਆਹਾ, ਤੇ ਇੱਕ ਉਹ ਤਾਂ ਬੈਠੀ ਜਿਹੜੀ ਉਹ ਵਾਲੀ, ਇਹ ਉਹ ਵਾਲੀ ਉਹ ਜੋੜੀ ਨੇ ਆਂਡੇ ਨਵੇਂ ਧਰੇ ਆ। ਤੇ ਆਹ ਇੱਕ ਜੋੜੀ ਰਹਿੰਦੀ ਆ। ਆਹ ਤਾਂ ਕਬੂਤਰ ਨਹੀਂ, ਕਬੂਤਰ ਤਾਂ ਲਾਲਚੀ ਨਾਲ ਥੱਲੜਾ ਇਧਰਲਾ, ਤੇ ਕਬੂਤਰੀ ਗੁਲਾਬੀ ਬਗਲ ਵਾਲਿਆਂ ਚੋਂ ਹੈ, ਉਹ ਤਾਂ ਬੈਠੀ, ਇਹ ਵੀ ਧਰ ਲੂ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਆਪਣਾ ਇੱਧਰ ਵੇਖ, ਲਾਈਟ ਵੇਖ ਜੀ ਮਹਾਰਾਜ ਜੀ, ਤਿੰਨ ਚ ਆ ਟਾਈਮ ਦੇਖੀ ਕਿੰਨਾ ਹੋ ਗਿਆ, ਹਟ ਜਾ। ਜਾਦੂ ਦੀ ਤਿਜੋਰੀ ਚੋਂ ਕੱਢ ਕੇ ਆਪਾਂ ਵਾਚ, ਤੇ ਹੁਣ ਵਿਖਾ ਦਈਏ ਟਾਈਮ, ਮਾਸ਼ਾਅੱਲਾ ਸੁਭਾਨ ਅੱਲਾ, ਤਿੰਨ ਵੱਜ ਕੇ ਸਤਾਈ ਮਿੰਟ, ਤੇ ਲਾਈਟਾਂ ਹਜੇ ਹਜੇ ਜਗੀ ਜਾਂਦੀਆਂ, ਤੇ ਸਾਡਾ ਦਿਨ ਚੜ੍ਹੇ ਨਹੀਂ ਹਜੇ, ਗੱਲ ਇਹ ਹੈ। ਲਓ ਜੀ, ਮੈਂ ਕਿਹਾ ਵੀਡੀਓ ਬਣਾ ਦਈਏ। ਆਹ ਦੋਵੇਂ ਮੁੰਡੇ ਤੁਹਾਨੂੰ ਪਤਾ ਅਕਸਰ ਇੱਥੇ ਦੇਖਣ ਨੂੰ ਮਿਲਦੇ ਰਹਿੰਦੇ ਆ। ਤੇ ਆਹ ਬਾਈ ਆਇਆ ਜੱਜਲ ਤੋਂ, ਕੀ ਨਾਮ ਹੈ ਬਾਈ? ਹੈਪੀ, ਹੈਪੀ ਜੱਜਲ, ਠੀਕ ਹੈ ਕਿ ਨਹੀਂ?
ਹੈਪੀ ਜੱਜਲ ਜੀ।
ਇਹ ਭਰਾ ਅੱਜ ਮਿਲਣ ਆਇਆ ਹੈਗਾ। ਚੱਲ ਤੇਰੇ ਵਾਰੀ ਬਈ ਸੀਏ ਘਰੇ, ਚੰਗਾ ਹੋਇਆ ਤੂੰ ਫੋਨ ਕਰ ਗਿਆ, ਬਹੁਤ ਸੋਹਣੀ ਗੱਲ ਹੈ ਤੇਰੀ। ਤੇ ਪਹਿਲਾਂ ਹਾਂ ਪਹਿਲਾਂ ਲੁਧਿਆਣੇ ਵਾਲੇ ਆਏ ਨਾ, ਸੱਚੀ ਗੱਲ ਹੈ, ਇੱਥੇ ਬਾਹਰ ਜਾ ਕੇ ਇੱਥੇ ਬਹਿ ਕੇ ਮੁੜ ਗਏ।
ਵਧੀਆ ਲੱਗਿਆ ਬਾਈ ਮਿਲ ਕੇ।
ਮੈਂ ਤੈਨੂੰ ਪਤਾ ਕੰਮ ਕਈ ਫਿਰ ਸਮਝ ਸਕਦੇ ਸੀ, ਠੀਕ ਹੈ ਕਿ ਨਹੀਂ?
ਹਾਂ, ਓਕੇ ਓਕੇ ਰਿਪੋਰਟ ਹੈ।
ਹੋਰ ਓਕੇ ਰਿਪੋਰਟ ਹੈ? ਮਾਹੌਲ ਕਿਵੇਂ ਇੱਥੇ?
ਮਾਹੌਲ ਇੱਕ ਨੰਬਰ ਦਾ, ਜਾਣ ਨੂੰ ਜੀ ਨਹੀਂ ਕਰਦਾ ਜਮਾਂ ਇੱਕ ਨੰਬਰ।
ਸਿਰਾ ਜਾ ਬਸ ਠੀਕ ਹੈ। ਆਇਓ ਬੱਚੇ ਅੰਦਰ ਹੀ ਆਇਓ ਫਿਰ ਤੁਸੀਂ ਵੀ।
ਜਾਨਵਰ ਵੀ ਇੱਕ ਨੰਬਰ ਆਪਣੇ। ਅੱਜ ਯਾਰ ਕਬੂਤਰ ਉਹ ਸੀਕ੍ਰੇਟ ਸੀਗਾ, ਦਿਖਾਇਆ ਨਹੀਂ ਕਿਤੇ ਵੀਡੀਓ ਚ, ਉਹ ਆਪਾਂ ਦੇਖ ਲਿਆ ਉਹਦੇ ਉਹਦੇ ਬਾਰੇ ਤੇ ਬਾਈ ਦੇ ਬਾਰੇ ਆਇਆ ਸਪੈਸ਼ਲ।
ਜਾਨਵਰ ਉਹ ਦੇਖ ਲਿਆ, ਨਾਲੇ ਵੀ ਉਹ ਕਬੂਤਰ ਦੇਖ ਕੇ ਆਵੇਂ ਵੀ ਕਿਹੜਾ ਬੈਠਾ ਹੈ।
ਹਾਂ ਹਾਂ,
ਠੀਕ ਹੈ, ਵੱਡਾ ਸ਼ਾਹ ਅੱਖਾਂ ਵੀ ਦੇਖ ਲੈ ਮੇਰੇ ਵੀਰੋ ਕਹਿੰਦੇ। ਲਓ ਜੀ, ਇਧਰ ਮੁੰਡਾ ਕਹਿੰਦੇ ਕਬੂਤਰਾਂ ਦਾ ਵੀ ਸ਼ੌਂਕ ਕਰਦਾ ਹੋਇਆ। ਉਹਦੇ ਅੱਖ ਨੂੰ ਦੱਸੋ ਜੀ ਕਿੱਦਾਂ ਦਾ ਲੱਗਾ ਤੁਹਾਨੂੰ ਇਹ ਪੱਠਾ?
ਇਹ ਗੱਲ ੜਾ ਬਾਈ ਉਹਨਾਂ ਚ।
ਊਂ ਤਾਂ ਸਾਰਾ ਸਹੀ ਹੈ, ਕਹਿੰਦੇ ਥੋੜੀ ਧੌਣ ਟੇਢੀ ਕਰਦਾ, ਉਹ ਇਹਦੇ 'ਚ ਵੱਜ ਹੈ।
ਹਾਂ, ਵੱਜ ਜਮਾਂਦੂ ਆ,
ਇੱਕ ਧੌਣ ਵਾਲੀ ਵੱਜ ਜੀ ਮਾੜੀ ਆ, ਇੱਕ ਆ ਜਿਹੜਾ ਗੋਲ ਘੁੰਮਦਾ ਇਹ ਚੀਜ਼ ਭੈੜੀ ਹੈ। ਊਂ ਬਹੁਤ ਸੋਹਣਾ ਹੈ।
ਜਮਾਂਦੂ ਹੈ। ਉਹ ਬਹੁਤ ਚੰਗਾ ਕਬੂਤਰ ਆ ਬਾਈ, ਮਿਲਦਾ ਨਹੀਂ ਚਾਹੀਦਾ ਸਾਰੇ ਪੰਜਾਬ 'ਚ।
ਠੀਕ ਹੈ, ਮਾਰੀ ਜਾਂਦਾ ਨਿਗਾਹ ਹੈ। ਚੰਗਾ ਇਹਨਾਂ 'ਚ ਸਾਰਿਆਂ 'ਚ ਹੋ ਵਾਲਾ।
ਉਹ ਉਹਨਾਂ ਚੋਂ ਆਪਣੇ ਮਸ਼ਹੂਰ ਹੋਇਆ ਸੀ ਕਿਹੜਾ ਬਾਦਲ, ਉਹਨਾਂ ਚੋਂ ਇਹ ਕਬੂਤਰ ਬਈ ਉਹ ਫਿਰਦਾ।
ਅੱਛਾ ਅੱਛਾ, ਇਹ ਜਿਹੜਾ ਉਹ ਫਿਰਦਾ, ਇਹ ਸਾਈਜ਼ ਬੜਾ ਵੱਡਾ ਹੈ, ਇਹ ਕੀ ਰੌਲਾ, ਐਡਾ ਸਾਈਜ਼ ਕਿਵੇਂ ਹੋ ਗਿਆ ਇਹਦਾ?
ਇਹ ਬੱਚੇ ਕਿਹੜਾ ਹੁਣ ਲੈ ਕੇ ਜਾਣਾ ਇਹ ਤਾਂ ਬਸ ਪੁੱਛ ਹੀ ਨਾ ਬਈ, ਅੱਗ ਕੱਢਦੇ ਆ ਲੋ ਵਾਲੇ ਤਾਂ ਹੀ ਛੋਟੇ ਰਹਿ ਗਏ।
ਲੋਅਰ ਤਾਂ ਹੀ ਏਡੇ ਛੋਟੇ ਰਹਿ ਗਏ ਇਹ,
ਇਹ ਲੋਜ ਵੱਡਾ ਕਬੂਤਰ ਕਾਮਯਾਬ ਨਹੀਂ ਹੁੰਦਾ।
ਐਡੇ ਐਡੇ ਕਾਮਯਾਬ ਜਿਹੜਾ ਉਹ ਫਿਰਦਾ।
ਇਹ ਬੱਚੇ ਕਿਹੜਾ ਹੁਣ ਲੈ ਕੇ ਜਾਣੇ ਆ ਆਪਾਂ ਠੇਕੇ ਤੇ।
ਠੀਕ ਠੀਕ ਹੈ, ਠੀਕ
ਮਨਪ੍ਰੀਤ ਨੂੰ ਮਨਪ੍ਰੀਤ ਨੂੰ ਪੰਜਾਹ ਹਜ਼ਾਰ ਰੁਪਏ ਦੇ ਕੇ ਜਾਵਾਂ ਇੱਕ ਮਹੀਨੇ ਵਾਸਤੇ, ਜਦੋਂ ਮੋੜ ਗਏ ਉਦੋਂ ਪੱਚੀ ਹਜ਼ਾਰ ਵਾਪਸ।
ਠੀਕ ਹੈ, ਠੇਕੇ ਤੇ ਕਢਾਵਾਂਗੇ।
ਠੇਕੇ ਤੇ ਲੈ ਕੇ ਜਾਵਾਂਗੇ।
ਚੱਲ ਭਾਈ ਚੋਬਰਾ ਚੱਲੀਏ ਪਹਿਲਾਂ ਤਾਂ ਖੇਤ, ਆ ਕੇ ਕਰਾਂਗੇ ਜਾਨਵਰਾਂ ਦੀ ਸੇਵਾ। ਹਾਂਜੀ ਬਾਬਿਓ, ਆ ਗਏ ਜੀ ਖੇਤ। ਤੇ ਹੁਣ ਸਾਰ ਪਹਿਲਾਂ ਹੱਥ ਪਾ ਕੇ ਮੋਟਰ ਵਾਲੇ ਕਮਰੇ ਅੰਦਰ ਤੇ ਕਰਤਾ ਭਈਆ ਬੰਦ। ਨਿਗਾਹ ਨਾਲ ਹੱਥ ਪਾਉਣਾ ਪੈਂਦਾ ਕਿ ਸੱਪ ਬੈਠਾ ਹੁੰਦਾ, ਸੱਪ ਐ ਫੜਿਆ ਜਾਂਦਾ ਧੱਕੇ ਨਾਲ ਹੀ ਆ ਕੇ। ਸੱਚੀ ਗੱਲ ਹੈ, ਠੀਕ ਹੈ। ਨਹੀਂ ਯਾਰ, ਕਿਆਰੀਆਂ ਵੀ ਲਾਉਣੀਆਂ ਸੀ ਸਾਈਡਾਂ ਵਾਲੀਆਂ ਯਾਰ, ਮਾ ਢੂਆ ਮਾਰ ਕਿਆਰੀਆਂ ਦਾ ਐਡਾ ਕੀ ਪਤਾ ਲੱਗਦਾ ਸਾਡੇ ਨੂੰ ਲਾ ਦਗਾ ਕਿ ਨਹੀਂ। ਹੁਣ ਉਹ ਵੇਖਣ ਕਿਹੜਾ ਜਾਵੇ ਦੂਜੇ ਸਿਰੇ ਐ। ਕੇਰਾਂ ਦਾਣੇ ਪਾ ਕੇ ਲੇਟ ਹੋਈ ਨੇ, ਕਿਆਰੀਆਂ ਬਾਅਦ ਚ ਰਾਤ ਨੂੰ ਲਾਂਗੇ, ਵਿਹਲੇ ਹੀ ਐ। ਵਾਹਣ ਕਿਹੜਾ ਭੱਜਦਾ, ਇੱਥੇ ਹੀ ਐ। ਕਬੂਤਰ ਆਏ ਆ ਵੀ ਕਬੂਤਰਾਂ ਨੂੰ ਦਾਣੇ ਲੇਟ ਹੋ ਗਏ ਤੇ ਉਹ ਕੰਮ ਗਲਤ ਹੋ ਜਾਊਗਾ। ਊਂ ਤਾਂ ਭਾਵੇਂ ਜਿਹਨੇ ਮਰਜ਼ੀ ਲੇਟ ਹੋਏਗਾ, ਭਾਵੇਂ ਦੋ ਤਿੰਨ ਰਾਤਾਂ ਦੋ ਤਿੰਨ ਰਾਤਾਂ ਨਾ ਘਰੇ ਵੜਾਂ, ਉਦੋਂ ਕਬੂਤਰ ਕੋਈ ਨਹੀਂ, ਉਦੋਂ ਕਬੂਤਰ ਭੈਣੀ ਹੁਣ ਤੇ ਹੁਣ ਕਬੂਤਰ ਹੁਣ ਕਬੂਤਰ ਪਹਿਲ ਦੇ ਆਧਾਰ ਤੇ ਤੋਂ ਘਰ ਦਾ ਕੰਮ ਆਪਣਾ, ਠੀਕ ਹੈ ਕਿ ਨਹੀਂ? ਬਾਕੀ ਕਿਆ ਬਾਤਾਂ ਨੇ ਖੇਤਾਂ ਦੀ ਗ੍ਰੀਨਰੀ ਤੇ ਮਾਹੌਲ ਮੇਰੇ ਵੀਰੋ ਜੀ, ਖੇਤਾਂ ਦੀ greenery and environment, fresh environment and beautiful view, ਪਰ ਇੱਥੇ ਰਹਿਣ ਨੂੰ ਨਹੀਂ ਜੀ ਕਰਦਾ। ਲਓ ਜੀ, ਰੱਖੀ ਆ ਆਪਣੇ ਜਾਨਵਰਾਂ ਨੂੰ ਦਾਣੇ ਤੇ ਇੱਧਰ ਸਾਡਾ ਉਸਤਾਦ ਅਮਰੀਕੀ ਜੀ ਪਹੁੰਚੇ ਹੋਏ ਨੇ। ਇਹ ਤਾਂ ਹੀ ਤਾਂ ਕੁਰਸੀ ਤੇ ਬੈਠੇ ਨੇ, ਤੋਂ ਗੁਣ ਲਈ ਜਾਂਦੇ ਹਾਂ ਅਸੀਂ ਤੇ ਸਾਨੂੰ ਦੱਸੀ ਜਾਂਦਾ ਵੀ ਦਾਣਾ ਪਾਣੀ 'ਚ ਤੁਸੀਂ ਕੀ ਬਦਲਾਅ ਕਰੋ ਤੇ ਜੋੜੀਆਂ ਜਾੜੀਆਂ ਮਾੜੀਆਂ ਮੋਟੀਆਂ ਪੱਟ ਕੇ ਲਾਉਣ ਦੀ ਰਾਏ ਦੇਣਗੇ। ਤੇ ਗੇਮ ਪਾਣੀ ਹੁਣੇ ਤੋਂ ਹੀ ਤਿਆਰੀ ਚੱਲ ਰਹੀ ਹੈ, ਕਬੂਤਰਾਂ ਦੇ ਹਿਸਾਬ ਤੇ ਗੇਮ ਪਾਣੀ ਲਿਖ ਕੇ ਦਊਗਾ। ਤੇ ਅਮਰੀਕੀ ਆਲੂ ਬੁਖਾਰਾ ਲਾਉਣਾ ਗਾਂਹ ਨੂੰ ਆਪਾਂ ਕਿ ਨਹੀਂ ਲਾਉਂਦੇ? ਲਾਵਾਂਗੇ, ਠੀਕ ਹੈ। ਕਿ ਕੋਈ ਹੋਰ ਗੇਮ ਤਿਆਰ ਕਰਨੀ ਹੈ ਨਵੀਂ ਆਪਾਂ, ਕੋਈ ਨਵੀਂ ਕੋਈ ਜੜੀ ਬੂਟੀ ਭਾਲਾਂਗੇ?
ਜੜੀ ਬੂਟੀ ਭਖੜੇ ਦਾ ਪਾਣੀ ਦੇਣਾ।
ਪਖੜਾ ਕਰ ਲਾਂਗੇ ਹੀ, ਉਹ ਚੀਜ਼ ਵੀ ਲਿਆਵਾਂ, ਕੋਈ ਗੱਲ ਨਹੀਂ ਸਾਰੇ। ਤੇ ਬਾਕੀ ਇੱਕ ਹੋਰ ਉਸਤਾਦ ਵੀ ਪਹੁੰਚ ਗਿਆ।
ਇੱਕ ਤਾਂ ਇਹਨੂੰ ਜੋੜੀ ਦੇਣੀ ਆ।
ਹਾਂ, ਉਹ ਵੀ ਅਮਰੀਕੀ ਤੋਂ ਹੀ ਗੁਣ ਲੈਣ ਆਇਆ। ਅਮਰੀਕੀ ਤੋਂ ਗੁਣ ਲੈਣੇ ਉਸਤਾਦ ਜੀ ਤੋਂ।
ਉਹ ਕੋਚ ਸਾਹਿਬ ਕੋਲ ਹੈ ਗਿਣ ਗਿਣ
ਹਾਂ, ਬਸ ਪੈਰੀ ਹੱਥ ਹੁਣ ਸਰ, ਉਸਤਾਦ ਜੀ ਦੇ ਪੈਰੀ ਹੱਥ ਸਰ ਗੋ।
ਪੂਰੀ ਆ ਡੰਗਾਂ ਚ ਸਾਡਾ ਬੱਚਾ ਫੜਿਆ
ਬਾਬੇ ਬਣੀ ਨਾ ਸੋ ਮੇਰੇ ਕੋ ਖੁਦਾ ਵੇਖ ਮੇਰੇ ਕੋ ਤਾਂ ਇੱਕ ਬੈਠਾ ਹੈ।
ਹੈ।
ਇੱਕ ਆ ਮੇਰੇ ਕੋ ਵੀ ਇੱਕ ਬੇਟੀ ਕਰ
ਲਾਲ ਘਾਟ ਦਾ ਤੇਰੇ ਘਰ ਵੀ ਨੀ ਬੱਚਾ ਗਿਆ ਸੀ ਪੇਟੀ ਦਾ
ਫੜ ਲੈ ਜਾ ਕੇ।
ਲਓ ਜੀ, ਇਹ ਕੁੱਟੂਗਾ ਸਾਰਿਆਂ ਨੂੰ ਆਪਾਂ ਨੂੰ।
ਹੈ।
ਰੱਖ ਦੇ ਦਾਣੇ ਭਾਈ ਇਹਨਾਂ ਨੂੰ ਕਬੂਤਰਾਂ ਨੂੰ। ਇੱਕ ਮਿੰਟ ਰੁਕ। ਆਇਓ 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 ਪੁੱਤ। ਓ ਹੋ ਹੋ ਹੋ,
ਦੇਣਾ ਕਿ ਨਹੀਂ ਹੈ? ਬੱਚਾ ਤੂੰ ਫੜਿਆ ਹੈਗਾ ਹੈ ਨਹੀਂ ਜੀ? ਦੱਸ ਦੇ ਹੈ ਹੀ ਸਹੀ, ਤੇਰੇ ਘਰ ਵੀ ਨਹੀਂ ਬੈਠਾ ਹੈਗੇ।
ਜਿਆਦਾ ਬੱਚਾ ਦਾ ਹੱਥ ਤੇ ਕਿਸ ਕਰ ਲਾ।
ਲੈ ਬੱਚਾ ਦੱਸ ਦੇ, ਨਹੀਂ ਮੈਨੂੰ ਗੁਣ ਦੇ ਦੇ ਕੋਈ ਹੈ।
ਨਹੀਂ, ਗੁਣ ਦੇ ਦੇ। ਇਧਰ ਗੁੰਡੇ ਜੀ ਰੱਖ ਦੇ ਦਾਣੇ, ਅਮਰੀਕੀ ਉਸਤਾਦ ਡਰਾਈ ਜਾਂਦੇ ਨੇ ਸਾਨੂੰ। ਆਇਓ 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 ਪੁੱਤ। ਅਮਰੀ ਖੜ ਜਾ।
ਇਹ ਪਤਾ ਕੀ ਕਹਿੰਦਾ? ਇਹ ਤ- ਤੌੜੇ 'ਚ ਡੱਬੇ, ਤੌੜੇ 'ਚ ਦੱਬੀ ਵੇ ਇਹ ਖੜ ਜਾ।
ਹਾਂ, ਇਹ ਦਸ ਦਸ ਤੌੜਾ ਕਿੱਥੇ ਸੀ ਕਬੂਤਰ ਦੱਸਿਓ?
ਚੱਲ ਤੂੰ ਦੱਸ।
ਤੌੜੇ ਚ ਕੋਈ ਸੀ ਕਿਹੜਾ?
ਹਰੇ ਘੰਡ ਵਾਲਾ ਕਬੂਤਰ ਸਾਡਾ।
ਤੇ ਉਹ ਤੋਂ ਬਾਅਦ ਐ ਨਹੀਂ ਸੀ ਤੌੜੇ ਚ?
ਤੌੜੇ 'ਚ ਨਹੀਂ ਸੀ ਤੌ-
ਨਹੀਂ ਸੀ।
ਥੋੜੇ ਚ ਨਹੀਂ ਸੀ।
ਤੌੜੇ ਤੂੰ ਥੱਲੇ, ਤੂੰ ਖੁੱਡੇ, ਤੈਨੂੰ ਅਸੀਂ ਆਖਿਆ ਆਈ ਜਾਂਦੇ ਆ, ਠੀਕ ਹੈ?
ਤੌੜੇ ਸੀਗਾ ਕਬੂਤਰ
ਤੂੰ ਸਾਡਾ ਕਬੂਤਰ ਥੱਲੇ ਦੱਬ ਲਿਆ ਟੋਏ 'ਚ, ਟੋਆ ਕੱਢ ਕੇ ਨਾ ਇਹਨੇ ਪਤਾ ਕੀ ਕੀਤਾ?
ਵਿੱਚ ਤੌੜਾ ਤੇ ਉਹ ਚ ਕਬੂਤਰ।
ਤੌੜਾ ਕੱਢ ਕੇ ਉੱਤੇ ਉੱਤੇ ਇੱਟ ਰੱਖਤੀ। ਇਹਨੂੰ ਐ ਪਤਾ ਨਹੀਂ, ਮੈਂ ਉਹੀ ਇੱਟ ਚੱਕ ਕੇ ਵੇਖ ਲਈ, ਥੱਲੇ ਕਬੂਤਰ ਸੀਗਾ।
ਹਾਂ ਹਾਂ,
ਇਹਨੂੰ ਗੱਲਾਂ ਲਾ ਲਿਆ ਇਹਨੇ ਮਨਪ੍ਰੀਤ ਨੇ, ਮੈਂ ਚੱਕ ਕੇ ਨੇਫੇ ਟੰਗ ਲਿਆ ਤੇ ਮੈਂ ਲੈ ਗਿਆ।
ਪਤਾ ਲੱਗ ਗਿਆ ਮੈਨੂੰ।
ਕੀ
ਸਾਡਾ ਕਬੂਤਰ ਕੋਈ ਬੜਾ ਬਾਅਦ 'ਚ ਭਾਲੀ ਆ, ਕਹਿੰਦਾ ਕੌਣ ਲੈ ਗਿਆ? ਕਹਿੰਦਾ ਲੈ, ਜਿਵੇਂ ਤੂੰ ਲੁਕੋਇਆ ਸੀ ਉਵੇਂ ਅਸੀਂ ਲੈ ਗਏ ਕਬੂਤਰ ਹੀ ਸਾਡਾ ਹੀ।
ਉਹ ਬੋਲੇਗੀ ਕਬੂਤਰ ਹੀ ਸਾਡਾ, ਫਿਰ ਬੋਲੇਗੀ ਅਸੀਂ ਸਾਡਾ ਕਬੂਤਰ ਅਸੀਂ ਚੋਰ ਕੋ ਚੱਕ ਲੈਂਦੇ ਇਹਦੇ ਕੋਲੋਂ, ਨਾ ਇਹ ਪੁੱਛਣ ਜੋਗਾ ਵੀ ਤੁਸੀਂ ਤਾਂ ਹੀ ਲੈ ਗਏ ਭਾਈ।
ਇਹ ਲ- ਲੜਨ ਜੋਗਾ ਵੀ ਨਹੀਂ ਸਾਡਾ ਹੀ ਕਬੂਤਰ ਲੁਕੋ ਕੇ ਤੇ ਸਾਨੂੰ ਨਾ ਕੁਛ ਕਹਿਣ ਜੋਗੇ। ਹਾਂ।
ਨਹੀਂ ਮੈਂ ਕਿਹਾ ਮੈਨੂੰ ਬਾਕੀ ਲੈ
ਭਾਲਾ ਸੀ ਅਮਰੀਕਾ ਦੂਆ ਵੇਖ ਕਿੱਧਰ ਗਿਆ।
ਹੈ ਪਤਾ।
ਅਮਰੀਕੀ ਅਮਰੀਕੀ ਦੀ ਟੀਰੀ ਕਬੂਤਰੀ, ਅਮਰੀਕੀ ਨੇ ਅਸੀਂ ਆਖਿਆ ਉਹ ਉਧਰ ਹੋਈ ਬੈਠੀ, ਸਾਡੀ ਨਿਗਾਹ ਸੀਗੀ, ਅਸੀਂ ਜਾ ਕੇ ਲੋਈ ਜਦੋਂ ਬੈਠ ਰਹੇ।
ਟੀਰੀ ਜਾ ਕੇ ਭੱਜ ਗਈ ਸੀ ਕਿਰਾਂ ਅਮਰੀਕੀ ਦੇ ਸੀ ਕਿਰਾਂ, ਇਹਨਾਂ ਦੇ ਘਰੋਂ ਡੱਬਾ ਲਾ ਕੇ ਲੈ ਗਈ ਛਤਰੀ ਤੋਂ ਨਾ। ਬਹੁਤ ਐਟਮਾਂ ਲਾਈਆਂ ਅਮਰੀਕੀ।
ਬਹੁਤ ਅਮਰੀਕੀ ਦਾ।
Ustaad ਹੁੰਦਾ ਸੀ ਤੋਂ ਅਮਰੀਕੀ। ਆਇਓ ਜੀ, ਖੁੱਲ ਜਾ ਸਿੰਘ। ਮੈਂ ਅੱਗੇ ਆਣਾ ਪਰ ਨਾ ਗਲਤੀ ਹੋਈ ਸੀ, ਤੂੰ ਕੀ ਕਹਿਣਾ ਯਾਰ ਉਹ Ustaad ਜੀ, Ustaad ਅੱਗੇ ਨਹੀਂ, ਹਾਂ ਨਿਕਲ ਗਈ ਸੀ ਇੱਕ ਦਿਨ ਨਿਕਲ ਗਈ।
ਹਾਂਜੀ ਹਾਂਜੀ। ਘੁੱਗੀ ਫੇਰ ਬਾਹਰ ਨਿਕਲ ਗਈ ਸੀ। ਉੱਥੇ ਤਾਂ ਉਹਨਾਂ ਕੋਲੇ।
ਹਾਂ, ਆਏ ਆਇਓ ਆਇਓ ਆਇਓ। ਲਓ ਜੀ, ਬੈਠ ਕੱਲ ਨੂੰ ਤਿਆਰ ਹੈ।
ਅੱਜ ਪਾ ਕੇ ਲਿਆਂਦੇ ਦਾਣੇ, ਅੱਜ ਦਾਣੇ ਪਾ ਕੇ ਲਿਆਂਦੇ ਉੱਥੋਂ।
ਹਾਂ, ਉਹਦੇ ਉੱਥੇ ਹੀ ਪਾ ਲਿਆਂਦੇ ਸੀ ਤੇ ਬਸ ਪਾਣੀ ਦੇ ਵੀ ਪਾ ਦਿੰਦੇ ਆ। ਲਓ ਜੀ, ਵਾਟਰ ਪਾ ਦੇ ਕਬੂਤਰ ਨੂੰ ਆਪਣੇ ਨੂੰ। ਮਤਲਬ ਵਾਟਰ ਦਾ ਪਾਤਾ ਤੇ ਬਸ ਥੋੜਾ ਹੋਰ ਪਾ ਕੇ ਢੱਕ ਦਿੰਦੇ ਨੂੰ। ਫੜੋ ਜੀ, ਫੜੋ ਜੀ, ਫੜੋ, ਇਧਰ ਆ, ਫੜੋ।
ਇਹਨਾਂ ਪੈਗ ਤਾਂ ਲਵਾ ਦਿਆ ਕਰ ਇਹਨਾਂ ਨੂੰ,
ਕੀ ਲਾਉਣਾ ਹੈ?
ਪੈਗ ਲਵਾ ਦਿਆ ਕਰ ਵਿੱਚ, ਦਾਰੂ ਦੂਰੂ ਪਾ ਦਿਆ ਕਰ ਭੈਣ ਕਾ।
ਨਾ ਇਹੋ ਜਿਹਾ ਸਾਡੇ ਕੋਲ ਗੰਦੀਆਂ ਗੱਲਾਂ ਨਾ ਕਰ ਤੂੰ।
ਸ਼ੁੱਧ ਵੈਸ਼ਨੂੰ ਕਬੂਤਰ ਆ।
ਸ਼ੁੱਧ ਵੈਸ਼ ਨੂੰ ਕਬੂਤਰ, ਸ਼ੁੱਧ ਵੈਸ਼ ਨੂੰ ਬੰਦੇ ਆ।
ਇਹ ਸਰਸਿਆਂ ਨੂੰ ਮੰਨਦੇ ਆ
ਹੈ?
ਨਹੀਂ ਨਹੀਂ ਸਰ, ਦੂਜੇ ਨੂੰ, ਇਹਨੂੰ
ਕਬੂਤਰ, ਸਰਸਿਆਂ ਨੂੰ ਮੰਨਦੇ ਆ,
ਨਹੀਂ ਨਹੀਂ, ਦੂਜੇ ਨੂੰ।
ਯਸੂ ਮਸੀਹ।
ਉਹ ਹਾਲੇਲੂਇਆ, ਉਹ ਜੈ ਮਸੀਹ ਦੀ।
ਹਾਲੇਲੂਇਆ ਵਾਲੇ ਆ।
ਲਓ ਜੀ, ਫੜੋ ਪਾਣੀ। ਪੀ ਤਾਂ ਪਾਤਾ ਤੇ ਹੁਣ ਵੇਖੀ ਡੇ ਦੇ ਮੂੰਹ ਤੇ ਹੋ ਹੋ ਕੇ। ਖੜ ਜਾ ਇੱਕ ਮਿੰਟ।
ਇਹਨਾਂ
ਜੈ ਸ਼੍ਰੀ ਰਾਮ। ਚਲੋ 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 ਚਲੋ।
ਇਹਨਾਂ।
ਇਹਨਾਂ ਨੂੰ ਵਾਟਰ ਕਰਾ ਕੇ ਡਰਿੰਕ ਆਪਾਂ ਮੇਰੇ ਹਿਸਾਬ ਨਾਲ ਘਟੂਗਾ ਪਾਣੀ, ਹਨਾ? ਪਾਣੀ ਘੱਟ ਲੈਂਦਾ ਆਪਾਂ, ਹਨਾ? ਘਟ ਗਿਆ। ਚੱਲ ਕੋਈ ਨਾ, ਕੱਲ ਨੂੰ ਪਾ ਲਾਂਗੇ, ਕੋਈ ਗੱਲ ਨੀ। ਪਾਣੀ ਦਾ ਕੀ ਹੁੰਦਾ?
ਪਾਣੀ ਦਾ ਪੁੰਨ ਹੁੰਦਾ।
ਪਾਣੀ ਦਾ ਪਾਣੀ ਹੈ। ਜਲ ਜਾਲੀਏ, ਜਲ ਦੇਵਤਾ ਦੀ ਜੈ। ਹਾਂਜੀ ਬਾਬਿਓ, ਤੇ ਬਾਕੀ ਸਾਰੇ ਕੰਮ ਤਾਂ ਨਿਬੜ ਗਏ ਵੀ ਲਗਭਗ। ਇੱਕ ਤਾਂ ਇਹਨਾਂ ਨੂੰ ਦਾਣੇ ਪਾਉਣਾ ਰਹਿ ਗਏ, ਇੱਕ ਆਪਣਾ ਹੈਂਡ ਫੀਡ ਵਾਲਾ ਬੱਚਾ ਰਹਿ ਗਿਆ। ਆਇਆ ਪੁੱਤ, ਆਇਆ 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 ਆਇਆ। ਹੁਣ ਤਾਂ ਸਿਆਣਾ ਹੋ ਗਿਆ, ਹੁਣ ਤਾਂ ਆਉਂਦਾ ਭਾਈ ਭਾਈ ਕੇ। ਤੁਹਾਨੂੰ ਇਹਦੇ ਵੀ ਕਰਤੱਬ ਦਿਖਾਵਾਂ ਮੈਂ ਕੀ ਕਰਦਾ। ਹਟ ਜਾ, ਹਟ ਜਾ, ਕੋਈ ਨਾ, ਆ ਕੇ ਕਰਦੇ ਹਾਂ ਸੈਟਿੰਗ। ਤੇ ਆਪਾਂ ਘਰੇ ਜਾ ਕੇ ਘਰ ਦੇ ਨੇ ਤਿੰਨ ਚਾਰ ਵਜੇ ਫੋਨ ਲਾ ਤੇ ਕਹਿੰਦੇ ਰੋਟੀ ਖਾਣੀ ਤਾਂ ਖਾ ਜਾ, ਨਹੀਂ ਉਦੋਂ ਬਾਅਦ ਮਿਲਦੀ ਨਹੀਂ। ਤੇ ਮੈਂ ਕਿਹਾ ਚੱਲ ਆਪਾਂ ਖਾ ਵੀ ਅੱਗੇ ਹਨਾ ਯਾਰ, ਕਾਹਨੂੰ ਐਵੇਂ ਪੈਸੇ ਵੀ ਨਹੀਂ ਕੋਲੇ, ਦੋ ਢਾਈ ਸੌ ਰੁਪਇਆ ਰਹਿ ਗਿਆ ਅਕਾਊਂਟ ਸਾਰਾ ਗੱਪ ਨਹੀਂ ਮਾਰਦਾ। ਤੇ ਐਵੇਂ ਖਾਣ ਨੂੰ ਵੀ ਲਿਆਂਦਾ ਨਾ ਕੁਛ ਹਨਾ, ਵੀ ਕੀ ਫਾਇਦਾ ਉਹ ਗੱਲ ਤੇ ਰੋਟੀ ਖਾਇਆ ਕਿ ਰਾਤ ਨੂੰ ਭੁੱਖੇ ਮਰਾਂਗੇ। ਆ ਗਏ ਜੀ ਇੱਧਰਲੇ ਘਰੇ ਤੇ ਫਲੈਸ਼ ਨਹੀਂ ਜਗੀ ਭਾਈ ਮੈਨੂੰ ਲੱਗਦਾ ਨਾ। ਹਾਂ, ਨਹੀਂ ਜਗੀ ਕਿਉਂਕਿ ਫੋਨ ਦੀ ਬੈਟਰੀ ਹੈਗੀ ਇੱਕ ਪਰਸੈਂਟ ਬਾਬਿਓ। ਤੇ ਬਾਕੀ ਹਾਂ, ਸੱਚ ਦੱਸਣਾ ਭੁੱਲ ਗਿਆ, ਨਹਾਈ ਧੋਈ ਕਰਿਆ ਬਈ, ਰੋਟੀ ਰੋਟੀ ਖਾਇਆ, ਥੋੜਾ ਜਿਹਾ ਘੱਟ ਜਗਦਾ ਹਾਂ ਕਿਉਂਕਿ ਫਲੈਸ਼ ਨਹੀਂ ਜਗ ਰਹੀ ਹਨਾ। ਹਾਂਜੀ ਬਾਬੇ, ਤੇ ਇੱਧਰ ਇਹ ਲਾਸਟ ਕਬੂਤਰ ਰਹਿ ਗਏ ਸੀ ਭਾਈ ਆਪਣੇ ਪਿੰਜਰੇ ਵਾਲੇ। ਇਹਨਾਂ ਵਾਸਤੇ ਵੀ ਦਾਣਾ ਪਾਣੀ ਰੈਡੀ ਹੈ, ਰੱਖ ਦਈਏ ਚੋਬਰਾਂ ਨੂੰ ਤੇ ਖੰਡਾਂ ਨੂੰ। ਇਧਰ ਪਾਣੀ ਦੀ ਕੌਲੀ ਵੀ ਭਰਤੀ ਸਾਫ਼ ਪਾਣੀ ਨਾਲ, ਇਹਦੇ ਦਾਣੇ ਰੱਖਤੇ ਤੇ ਨਾਲ ਦੇ ਨਾਲ ਇਹਨਾਂ ਨੂੰ ਲਾ ਦਈਏ ਲੌਕ। ਤੇ ਉਦੋਂ ਬਾਅਦ ਆਪਣਾ ਸ਼ੇਰ ਛੱਡਤਾ ਖੁੱਲਾ ਆਪਾਂ। ਆਇਆ ਪੁੱਤ, ਆਇਆ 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 ਪੁੱਤ, ਆਇਆ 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 ਬੇਬੀ, ਆਏ ਹਾਏ ਹਾਏ ਹਾਏ, ਸਿਆਣਾ ਬੱਚਾ, ਆਇਆ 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 ਆਇਆ, ਇੱਥੇ ਇੱਥੇ, ਉਧਰ ਨਹੀਂ, ਇੱਥੇ ਇੱਥੇ, ਆਇਆ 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 ਆਇਆ, ਉੱਤੇ ਉੱਤੇ, ਉਧਰ ਉੱਤੇ ਉੱਤੇ, ਇੱਥੇ ਆਇਆ ਆਇਆ। ਕਿੱਧਰ, ਕਿੱਥੇ ਆ? ਕੀ ਹੋਇਆ?
ਨਾ ਮਿੱਠੀ ਖਵਾਉਂਗਾ, ਖੜ ਜਾ, ਖਵਾਉਂਗਾ ਤੈਨੂੰ। ਉਹ ਤੇਰੀ ਭੈਣ ਨੂੰ ਤੇਰੀ ਨੂੰ, ਓਏ ਸ਼ੁਕਰੀਆ ਵਿਆਹ ਕੀ ਕੰਮ ਕਰੀ ਜਾਂਦਾ, ਹੋਰ ਹੀ ਫੀਲ ਚੜਾਈ ਜਾਂਦਾ। ਕੋਈ ਨਾ ਕੋਈ ਨਾ, ਖਵਾਉਣੇ ਆ ਤੈਨੂੰ, ਖਵਾਉਣੇ ਆ। ਉਹ ਬਿੱਠ ਮਾਰੀ ਹੋਈ ਕੰਜਰ ਨੇ। ਚੱਲ ਕੋਈ ਨਾ, ਬਿੱਠਾ ਤਾਂ ਮਾਰੂਗਾ, ਹੋਰ ਕੀ ਕਰੂਗਾ। ਕੋਈ ਨਾ, ਖਵਾਉਣੇ ਆ ਫਿਰ, ਖਵਾਉਣਾ ਖਵਾਉਣਾ। ਇੱਕ ਮਿੰਟ ਰੁਕ, ਕਰਦੇ ਆ ਤੇਰਾ ਹੱਲ, ਕਰਦੇ ਆ ਕਰਦੇ ਆ। ਹੁਣ ਸਹੀ ਆ। ਬੱਚੇ ਦੇ ਪੈਰਾਂ 'ਚ ਫਲੈਸ਼ ਵੱਜਦੇ ਆਪਣੇ, ਉਹ ਅੱਖਾਂ ਚੱਕ ਨੇ ਪੈਰਾਂ 'ਚ। ਆਇਆ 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 ਆ, ਓਏ ਸਿਆਣਾ ਪੁੱਤ। ਲੈ ਮਿੱਠੀ ਦੇ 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 ਦੇ। ਹੂੰ। ਜਾਨਵਰਾਂ ਨਾਲ ਮੋਹ ਪ੍ਰੇਮ ਵਧਾ ਲੈਣਾ ਹੁਣ ਆਪਾਂ, ਠੀਕ ਹੈ ਕਿ ਨਹੀਂ? ਦੁਨੀਆ ਦੀ ਮੋਹ ਮਾਇਆ ਨੂੰ ਛੱਡ ਕੇ। ਹਾਂ ਮੇਰੀ ਮਿੱਠੀ, ਰਵੇਂਗੀ ਨਾਲ ਮੇਰੇ? ਆ ਆ ਦੇਖ, ਇਹ ਸਿਆਣਾ ਪੁੱਤ ਹੈ ਮੇਰਾ। ਚਲੋ ਬਈ, ਇਹਨੂੰ ਬਾਹਲਾ ਹੋਣਾ ਕਰਾਣਾ ਯਾਰ, ਮੈਂ ਭੁੱਖਾ ਹੈ, ਮਤਲਬ ਭੁੱਖਾ ਨਹੀਂ ਆਇਆ ਤਾਂ ਦੇ ਤੇ ਸੀ ਤੂੰ ਪਹਿਲਾਂ ਨੂੰ ਮੈਂ ਛੋਲੇ ਤੇ ਮੈਂ ਖਵਾਵਾਂ ਇਹਨੂੰ, ਫਿਰ ਕਰਦੇ ਆ, ਠੀਕ ਹੈ ਕਿ ਨਹੀਂ? ਪੂਰਾ ਐ ਤਾਂ ਸਪੋਰਟਰ ਬਣ ਗਿਆ ਹੁਣ ਆਪਣੇ। ਹਾਂਜੀ ਮੇਰੇ ਵੀਰੋ, ਕਰਦੇ ਜੀ ਵਲੌਗ ਦੀ ਐਂਡਿੰਗ ਤੇ ਲਾਸਟ ਕੰਮ ਹੁੰਦਾ ਆਪਣੇ ਚੋਬਰ ਦਾ। ਆਇਆ ਪੁੱਤ, ਆਇਆ ਆਇਆ, ਕੋਲੇ ਆ ਪਹਿਲਾਂ ਮੇਰੇ, ਆਇਆ, ਇਕੱਠੇ ਵਲੌਗ ਦੀ ਐਂਡਿੰਗ ਕਰਾਂਗੇ। ਆਇਆ ਆਇਆ। ਸਾਰੇ ਕੰਮ ਧੰਦੇ ਨਿਬੇੜ ਤੇ ਨਵੇਂ ਕੰਮ ਧੰਦੇ ਕਿਹੜੇ ਹੁੰਦੇ ਆ? ਕੀ ਬੈਂਗਣ ਪੱਟ ਲਿਆ ਆਪਾਂ? ਕੁਝ ਨਹੀਂ ਕੀਤਾ, ਕੱਲਾ ਦਾਣਾ ਪਾਣੀ ਪਾਇਆ। ਇੱਕ ਖੇਤ ਮੋਟਰ ਬੰਦ ਕਰਨ ਗਏ ਸੀਗੇ, ਉਹ ਵੀ ਮੇਰੇ ਹੁਣ ਯਾਦ ਆਇਆ ਵੀ ਮੋਟਰ ਬੰਦ ਕਰਨ ਦੇ ਨਾਲ ਨਾਲ ਐਂ ਵੀ ਕਿਹਾ ਸੀ, ਜਿਹੜੀਆਂ ਸਾਈਡਾਂ ਵਾਲੀਆਂ ਕਿਆਰੀਆਂ ਹੁੰਦੀਆਂ, ਉਹ ਵੀ ਆਪਾਂ ਲਾ ਕੇ ਆਉਣਾ ਸੀ ਕੋਲੇ ਖੜ ਕੇ, ਤੇ ਉਹ ਰਹਿ ਗਈਆਂ। ਇਕੱਲੀ ਮੋਟਰ ਬੰਦ, ਮੋਟਰ ਬੰਦ ਹੀ ਸੀ, ਭਈਆ ਬੰਦ ਕਰਕੇ ਭੱਜਿਆ ਜੇ ਆਪਾਂ ਕੱਲਾ ਹਨਾ, ਤੇ ਉਹ ਕਿਆਰੀਆਂ ਲਾਉਣੀਆਂ ਭੁੱਲ ਗਏ। ਹੁਣ ਆਏ ਨਾ ਕੂਲਿਪ ਲੱਗਿਆ ਮੇਰੇ, ਮੇਰਾ ਮੂੰਹ ਪੱਕਿਆ ਪਿਆ, ਦੇਖੋ ਇਧਰ ਛਾਲੇ ਇਧਰਲੇ ਪਾਸੇ ਵੀ ਉਧਰਲੇ ਪਾਸੇ ਵੀ, ਠੀਕ ਹੈ ਕਿ ਨਹੀਂ? ਤਾਂ ਕਰਕੇ ਐਂ ਲੱਗਦਾ ਥੋੜਾ ਜਿਹਾ। ਚਲੋ ਛੱਡੋ, ਕੋਈ ਗੱਲ ਨਹੀਂ। ਤੇ ਇਹਨੂੰ ਤਾੜ ਦੇ ਯਾਰ ਚੋਬਰ ਨੂੰ, ਰਾਤ ਨੂੰ ਆਪਣੇ ਥੱਲੇ ਆ ਜੂਗਾ ਇਹ, ਤੇ ਨਹੀਂ ਤਾਂ ਬਿੱਲੀ ਖਾ ਜੂਗੀ। ਆਇਆ ਪੁੱਤ, ਫਿਰ ਵਲੌਗ ਦੀ ਐਂਡਿੰਗ ਕਰਾਂਗੇ। ਆਇਆ ਆਇਆ ਫਿਰ, ਆਇਆ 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 ਆਇਆ। ਪਹਿਲਾਂ ਹੁਣ ਪਹਿਲਾਂ ਨਾਲ ਤਾਂ ਡਰਨੋਂ ਹਟ ਗਿਆ, ਘਰ ਡਰਨ ਲੱਗ ਗਿਆ। ਚੱਲ ਬੇਬੀ, ਚੱਲ ਅੰਦਰ ਚੱਲ, ਚੱਲ ਸਿਆਣਾ। ਦੇਖੋ ਜਾਣ ਨੂੰ ਜੀ ਨਹੀਂ ਕਰਦਾ, ਪਹਿਲਾਂ ਭੱਜ ਕੇ ਅੰਦਰ ਜਾਂਦਾ ਸੀ। ਚੱਲ ਅੰਦਰ ਚੱਲ। ਹੁਣ ਤਾਂ ਆਇਆ, ਫਿਰ ਵਾਪਸ ਆਉਣਾ? ਆਇਆ ਆਉਣਾ ਆਉਣਾ ਤਾਂ ਨਹੀਂ, ਹੁਣ ਰੱਜ ਗਿਆ, ਹੁਣ ਨਹੀਂ ਆਉਂਦਾ ਵਾਪਸ। ਇਹਨੂੰ ਇੱਧਰੋਂ ਦਈਏ ਭੇੜ ਆਪਾਂ, ਤੇ ਇੱਧਰ ਵੀ ਲੋਕ ਲੱਗਿਆ ਚਾਬੀਆਂ ਚਾ ਕੇ ਸਰਾਣੇ, ਤੇ ਇੱਧਰ ਵੀ ਸਾਰੇ ਲੋਕ ਵਗੈਰਾ ਲੱਗਿਆ, ਲਾਈਟਾਂ ਲੂਟਾਂ ਖੁੱਡਾਂ ਦੀਆਂ ਬੰਦ ਆ ਬਾਬੇ। ਓਕੇ ਰਿਪੋਰਟਾਂ ਠੀਕ ਆ ਮੇਰੇ ਵੀਰੋ, ਕੱਲ ਨੂੰ ਮਿਲਦੇ ਆ ਹਨਾ। ਤੇ ਓਕੇ ਜੀ, ਗੁੱਡ ਨਾਈਟ ਸਾਰੇ ਵੀਰਾਂ ਨੂੰ, ਲਵ you.